ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਬਾਬਾ ਜੀ ਆਪਣੀ ਸੰਗਤ ਤੇ ਸੇਵਾਦਾਰਾਂ ਨੂੰ ਬਹੁਤ ਪਿਆਰ ਕਰਦੇ ਹਨ ਤੇ ਉਹਨਾਂ ਦੇ ਲਈ ਕੁਝ ਵੀ ਕਰ ਸਕਦੇ ਹਨ। ਬਾਬਾ ਜੀ ਭੰਡਾਰੇ ਦੇ ਦਿਨਾਂ ਵਿੱਚ ਜਦੋਂ ਲੰਗਰ ਵਿੱਚ ਦ੍ਰਿਸ਼ਟੀ ਪਾਉਣ ਲਈ ਆਉਂਦੇ ਹਨ ਤਾਂ ਸਾਰੇ ਸੇਵਾਦਾਰਾਂ ਨੂੰ ਦਰਸ਼ਨ ਦਿੰਦੇ ਹਨ। ਇੱਕ ਬੀਬੀ ਸਾਰਿਆਂ ਨੂੰ ਸ਼ਬਦ ਸਿਖਾ ਰਹੀ ਸੀ। ਦੋ ਤਿੰਨ ਲਾਈਨਾਂ ਹੁੰਦੀਆਂ ਹਨ, ਉਹ ਵਾਰੀ-ਵਾਰੀ ਥੋੜ੍ਹੇ-ਥੋੜ੍ਹੇ ਸੇਵਾਦਾਰਾਂ ਨੂੰ ਬੋਲਣ ਦੇ ਲਈ ਕਹਿੰਦੀ ਹੈ। ਜਦੋਂ ਬਾਬਾ ਜੀ ਲੰਗਰ ਦੇ ਗੇਟ ਤੇ ਆਉਂਦੇ ਹਨ ਤਾਂ ਗੇਟ ਦੇ ਕੋਲ ਬੈਠੇ ਸੇਵਾਦਾਰ ਸ਼ਬਦ ਦੀਆਂ ਦੋ ਲਾਈਨਾਂ ਬੋਲਣ ਲੱਗ ਜਾਂਦੇ ਹਨ। ਤਾਂ ਜਿਵੇਂ ਜਿਵੇਂ ਬਾਬਾ ਜੀ ਅੱਗੇ ਵਧਦੇ ਹਨ, ਉਹ ਸੇਵਾਦਾਰ ਚੁੱਪ ਕਰ ਜਾਂਦੇ ਹਨ ਤੇ ਅਗਲੇ ਸੇਵਾਦਾਰ ਸ਼ਬਦ ਬੋਲਣਾ ਸ਼ੁਰੂ ਕਰ ਦਿੰਦੇ ਹਨ। ਬਾਬਾ ਜੀ ਲੰਗਰ ਵਿੱਚ ਰੁਕ ਕੇ ਸਾਰੇ ਸੇਵਾਦਾਰਾਂ ਨੂੰ ਦਰਸ਼ਨ ਦਿੰਦੇ ਹਨ ਤੇ ਸ਼ਬਦ ਵੀ ਚੱਲਦਾ ਰਹਿੰਦਾ ਹੈ। ਇਸ ਵਾਰ ਲੰਗਰ ਦੀ ਸੇਵਾ ਵਿੱਚ ਕੁਝ ਪੁਰਾਣੀਆਂ ਜਥੇਦਾਰਨੀਆਂ ਵੀ ਸਨ। ਉਹਨਾਂ ਵਿੱਚ 75 ਸਾਲ ਦੀ ਇੱਕ ਬਜ਼ੁਰਗ ਸੇਵਾਦਾਰਨੀ ਸੀ। ਉਹ ਵੀ ਇਸ ਵਾਰ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਆਈ ਹੋਈ ਸੀ। ਉਸਦੀ ਐਨਕ ਟੁੱਟ ਗਈ ਸੀ। ਉਹ ਲਾਈਨ ਵਿੱਚ ਸਭ ਤੋਂ ਪਿੱਛੇ ਬੈਠੀ ਸੀ ਤੇ ਉੱਥੋਂ ਦੀਆਂ ਜਥੇਦਾਰਨੀਆਂ ਨੂੰ ਬਾਬਾ ਜੀ ਨੇ ਹੁਕਮ ਦਿੱਤਾ ਕਿ ਜਿਹੜੇ ਬਜ਼ੁਰਗ ਸੇਵਾਦਾਰਨੀਆਂ ਹਨ, ਉਹਨਾਂ ਨੂੰ ਦਰਸ਼ਨ ਦੇ ਸਮੇਂ ਸਭ ਤੋਂ ਅੱਗੇ ਬਿਠਾਇਆ ਕਰੋ। ਲੰਗਰ ਦੀ ਜਥੇਦਾਰਨੀ ਨੇ ਬਜ਼ੁਰਗ ਸੇਵਾਦਾਰਨੀ ਨੂੰ ਸਭ ਤੋਂ ਅੱਗੇ ਬਿਠਾ ਦਿੱਤਾ। ਜਦੋਂ ਬਾਬਾ ਜੀ ਦਰਸ਼ਨ ਲਈ ਆਏ ਤਾਂ ਉਸ ਬਜ਼ੁਰਗ ਸੇਵਾਦਾਰਨੀ ਨੂੰ ਚੰਗੀ ਤਰ੍ਹਾਂ ਦਰਸ਼ਨ ਹੋ ਜਾਣ। ਬਾਬਾ ਜੀ ਆ ਕੇ ਉਸ ਸੇਵਾਦਾਰਨੀ ਦੇ ਅੱਗੇ ਖੜੇ ਹੋ ਗਏ, ਪਰ ਉਸ ਦੀ ਐਨਕ ਟੁੱਟੀ ਹੋਈ ਸੀ ਤਾਂ ਉਹ ਬਾਬਾ ਜੀ ਨੂੰ ਦੇਖਣ ਦੇ ਲਈ ਵਾਰ-ਵਾਰ ਰੁਮਾਲ ਦੇ ਨਾਲ ਅੱਖਾਂ ਸਾਫ਼ ਕਰ ਰਹੀ ਸੀ, ਫਿਰ ਵੀ ਉਸ ਨੂੰ ਸਾਫ਼ ਨਹੀਂ ਸੀ ਦਿਖਾਈ ਦੇ ਰਿਹਾ। ਬਾਬਾ ਜੀ ਸਭ ਕੁਝ ਸਮਝ ਗਏ ਸਨ ਕਿ ਇਸ ਬਜ਼ੁਰਗ ਬੀਬੀ ਦੇ ਕੋਲ ਐਨਕ ਨਹੀਂ ਹੈ, ਇਸ ਕਰਕੇ ਉਸ ਨੂੰ ਕੁਝ ਸਾਫ਼ ਦਿਖਾਈ ਨਹੀਂ ਦੇ ਰਿਹਾ। ਬਾਬਾ ਜੀ ਨੇ ਲੰਗਰ ਦੀ ਸੇਵਾਦਾਰਨੀ ਨੂੰ ਇਸ਼ਾਰਾ ਕੀਤਾ ਕਿ ਇਸ ਬਜ਼ੁਰਗ ਬੀਬੀ ਨੂੰ ਮੇਰੀ ਕੋਠੀ ਵਿੱਚ ਲੈ ਕੇ ਆਵੋ। ਜਦੋਂ ਬਾਬਾ ਜੀ ਦਰਸ਼ਨ ਦੇ ਕੇ ਚਲੇ ਗਏ ਤਾਂ ਸਾਰੇ ਸੇਵਾਦਾਰ ਚਾਹ ਪੀਣ ਦੇ ਲਈ ਚਲੇ ਗਏ, ਤਾਂ ਉਸ ਬਜ਼ੁਰਗ ਔਰਤ ਨੂੰ ਜਥੇਦਾਰਨੀ ਨੇ ਰੋਕ ਦਿੱਤਾ ਤੇ ਕਹਿਣ ਲੱਗੀ ਕਿ ਮਾਤਾ ਜੀ, ਬਾਬਾ ਜੀ ਨੇ ਤੁਹਾਨੂੰ ਆਪਣੀ ਕੋਠੀ ਵਿੱਚ ਬੁਲਾਇਆ ਹੈ। ਤਾਂ ਬਜ਼ੁਰਗ ਸੇਵਾਦਾਰਨੀ ਬਹੁਤ ਖੁਸ਼ ਹੋ ਗਈ ਕਿ ਬਾਬਾ ਜੀ ਨੇ ਮੈਨੂੰ ਬੁਲਾਇਆ ਹੈ, ਮੇਰੀ ਤਾਂ ਕਿਸਮਤ ਹੀ ਖੁੱਲ੍ਹ ਗਈ ਤੇ ਆਪਣੇ ਮਾਲਕ ਦਾ ਸ਼ੁਕਰ ਸ਼ੁਕਰ ਕਰਨ ਲੱਗ ਗਈ।
ਕਿ ਬਾਬਾ ਜੀ, ਤੁਸੀਂ ਮੇਰੇ 'ਚ ਕੀ ਦੇਖਿਆ ਕਿ ਤੁਸੀਂ ਮੈਨੂੰ ਆਪਣੀ ਕੋਠੀ ਵਿੱਚ ਬੁਲਾ ਲਿਆ? ਥੋੜ੍ਹੇ ਸਮੇਂ ਬਾਅਦ ਉਹ ਬਾਬਾ ਜੀ ਦੀ ਕੋਠੀ ਵਿੱਚ ਪਹੁੰਚ ਗਈ। ਬਾਬਾ ਜੀ ਦੀ ਕੋਠੀ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋ ਗਈ ਤੇ ਕਹਿਣ ਲੱਗੀ ਕਿ ਸਾਡੇ ਬਾਬਾ ਜੀ ਇੱਥੇ ਰਹਿੰਦੇ ਹਨ। ਪਰ ਬਿਨਾਂ ਆਗਿਆ ਤੋਂ ਕੋਈ ਵੀ ਅੰਦਰ ਨਹੀਂ ਸੀ ਜਾ ਸਕਦਾ। ਇਸ ਕਰਕੇ ਸੇਵਾਦਾਰ ਅੰਦਰ ਗਿਆ ਤੇ ਬਾਬਾ ਜੀ ਨੂੰ ਕਿਹਾ ਕਿ ਉਹ ਬਜ਼ੁਰਗ ਸੇਵਾਦਾਰਨੀ ਆਈ ਹੈ। ਤਾਂ ਬਾਬਾ ਜੀ ਨੇ ਉਸ ਨੂੰ ਅੰਦਰ ਆਉਣ ਲਈ ਕਿਹਾ। ਉਹ ਅੰਦਰ ਆ ਗਈ ਤੇ ਉਹ ਬਾਬਾ ਜੀ ਨੂੰ ਰਾਧਾ ਸੁਆਮੀ ਬੋਲੀ ਤੇ ਸੋਫੇ ਤੇ ਬੈਠ ਗਈ। ਬਾਬਾ ਜੀ ਵੀ ਉਸਦੇ ਸਾਹਮਣੇ ਵਾਲੇ ਸੋਫੇ ਤੇ ਬੈਠ ਗਏ। ਪਰ ਫਿਰ ਵੀ ਉਹ ਬਜ਼ੁਰਗ ਸੇਵਾਦਾਰਨੀ ਬਾਰ-ਬਾਰ ਰੁਮਾਲ ਨਾਲ ਆਪਣੀਆਂ ਅੱਖਾਂ ਸਾਫ਼ ਕਰ ਰਹੀ ਸੀ। ਤਾਂ ਬਾਬਾ ਜੀ ਕਹਿਣ ਲੱਗੇ ਕਿ ਬੀਬੀ, ਕੀ ਹੋ ਗਿਆ? ਉਹ ਬੋਲੀ, ਬਾਬਾ ਜੀ, ਮੇਰੀ ਐਨਕ ਟੁੱਟ ਗਈ ਹੈ, ਇਸ ਕਰਕੇ ਮੈਨੂੰ ਕੁਝ ਸਾਫ਼ ਦਿਖਾਈ ਨਹੀਂ ਦੇ ਰਿਹਾ। ਤਾਂ ਬਾਬਾ ਜੀ ਨੇ ਪਹਿਲਾਂ ਹੀ ਆਪਣੀ ਦੂਜੀ ਐਨਕ ਕੱਢ ਕੇ ਰੱਖ ਦਿੱਤੀ ਸੀ ਤੇ ਉਸ ਬੀਬੀ ਨੂੰ ਬੋਲੇ ਕਿ ਇਹ ਐਨਕ ਲਾ ਲਵੋ। ਜਦੋਂ ਉਸਨੇ ਉਹ ਐਨਕ ਲਗਾਈ ਤਾਂ ਉਸ ਨੂੰ ਸਭ ਕੁਝ ਸਾਫ਼ ਦਿਖਾਈ ਦੇਣ ਲੱਗ ਗਿਆ। ਉਹ ਬਾਬਾ ਜੀ ਦੇ ਇੰਨੇ ਕੋਲ ਤੋਂ ਦਰਸ਼ਨ ਕਰ ਰਹੀ ਸੀ ਤਾਂ ਉਹ ਬਹੁਤ ਖੁਸ਼ ਹੋ ਗਈ ਤੇ ਬੋਲੀ, ਬਾਬਾ ਜੀ, ਮੈਨੂੰ ਵਾਰ ਤਾਂ ਮੇਰੀ ਨੂੰਹ ਸੇਵਾ ਤੇ ਲੈ ਕੇ ਆਈ ਹੈ, ਪਤਾ ਨਹੀਂ ਫਿਰ ਕੋਈ ਲੈ ਕੇ ਆਵੇ ਜਾਂ ਨਾ। ਮੈਨੂੰ ਤਾਂ ਲੱਗਦਾ ਸੀ ਕਿ ਮੈਂ ਤੁਹਾਡੇ ਆਖਰੀ ਵਾਰ ਦਰਸ਼ਨ ਕਰਾਂਗੀ। ਬਾਬਾ ਜੀ ਬੋਲੇ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਬਾਬਾ ਜੀ ਨੇ ਉਸ ਦੇ ਲਈ ਖਾਣਾ ਮੰਗਵਾਇਆ ਤੇ ਉਹਨਾਂ ਨੂੰ ਖਾਣ ਦੇ ਲਈ ਕਿਹਾ। ਤਾਂ ਉਹ ਕਹਿਣ ਲੱਗੀ ਕਿ ਬਾਬਾ ਜੀ, ਮੈਂ ਲੰਗਰ ਵਿੱਚ ਖਾ ਲਵਾਂਗੀ। ਬਾਬਾ ਜੀ ਹੱਸਣ ਲੱਗ ਗਏ, ਬੀਬੀ, ਇੱਥੇ ਵੀ ਲੰਗਰ ਹੀ ਹੈ, ਇਸਦੇ ਪੈਸੇ ਨਹੀਂ ਲੱਗਣੇ। ਉਸਨੇ ਲੰਗਰ ਖਾ ਕੇ ਹੱਥ ਧੋ ਕੇ ਬਾਬਾ ਜੀ ਨੂੰ ਐਨਕ ਵਾਪਸ ਕਰ ਦਿੱਤੀ। ਤਾਂ ਬਾਬਾ ਜੀ ਬੋਲੇ, ਬੀਬੀ, ਮੈਂ ਤੈਨੂੰ ਇਹ ਨਿਗਾਹ ਵਾਲੀ ਐਨਕ ਵਾਪਸ ਲੈਣ ਦੇ ਲਈ ਨਹੀਂ ਦਿੱਤੀ ਸੀ, ਇਸ ਐਨਕ ਨਾਲ ਤੈਨੂੰ ਸਾਫ਼ ਦਿਖਾਈ ਦੇ ਰਿਹਾ ਹੈ ਨਾ? ਤਾਂ ਉਹ ਬੋਲੀ, ਬਾਬਾ ਜੀ, ਇਸਨੇ ਤੁਹਾਨੂੰ ਦੇਖ ਲਿਆ, ਤੁਹਾਡੇ ਦਰਸ਼ਨ ਕਰ ਲਏ, ਤਾਂ ਕੁਝ ਹੋਰ ਦੇਖਣ ਨੂੰ ਮਨ ਨਹੀਂ ਕਰੇਗਾ। ਬਾਬਾ ਜੀ ਨੇ ਸੇਵਾਦਾਰ ਨੂੰ ਇਸ਼ਾਰਾ ਕੀਤਾ ਕਿ ਇਹਨਾਂ ਨੂੰ ਲੰਗਰ ਵਿੱਚ ਸੇਵਾ ਤੇ ਛੱਡ ਦਿਓ। ਤਾਂ ਸੇਵਾਦਾਰ ਉਸ ਬੀਬੀ ਨੂੰ ਬੋਲਿਆ, ਮਾਂ ਜੀ, ਚੱਲੀਏ ਸੇਵਾ ਤੇ। ਜਦੋਂ ਸੇਵਾਦਾਰਨੀ ਲੰਗਰ ਵਿੱਚ ਆਪਣੀ ਸੇਵਾ ਵਾਲੀ ਜਗ੍ਹਾ ਤੇ ਗਈ ਤਾਂ ਉਹਨਾਂ ਦੀ ਨੂੰਹ ਉਸਦੇ ਕੋਲ ਆ ਗਈ ਤੇ ਕਹਿਣ ਲੱਗੀ, "ਮੰਮੀ ਜੀ, ਤੁਸੀਂ ਕਿੱਥੇ ਚਲੇ ਗਏ ਸਨ? ਮੈਂ ਕਦੋਂ ਤੋਂ ਤੁਹਾਨੂੰ ਦੇਖ ਰਹੀ ਸੀ।" ਮਾਂ ਜੀ ਨੇ ਆਪਣੀ ਨੂੰਹ ਨੂੰ ਦੱਸਿਆ ਕਿ ਮੈਨੂੰ ਤਾਂ ਬਾਬਾ ਜੀ ਨੇ ਆਪਣੀ ਕੋਠੀ ਵਿੱਚ ਬੁਲਾਇਆ ਸੀ। ਤਾਂ ਉਹ ਕਹਿਣ ਲੱਗੀ, "ਮਾਂ ਜੀ, ਸਾਰੀਆਂ ਸੇਵਾਦਾਰਨੀਆਂ ਤਾਂ ਇੱਥੇ ਹੀ ਹਨ, ਫਿਰ ਬਾਬਾ ਜੀ ਨੇ ਤੁਹਾਨੂੰ ਕੋਠੀ ਵਿੱਚ ਕਿਉਂ ਬੁਲਾਇਆ ਸੀ?" ਤਾਂ ਮਾਂ ਜੀ ਬੋਲੀ, "ਬਾਬਾ ਜੀ ਨੇ ਮੈਨੂੰ ਆਪਣੀ ਐਨਕ ਦੇਣੀ ਸੀ, ਇਸ ਕਰਕੇ ਉਹਨਾਂ ਨੇ ਮੈਨੂੰ ਆਪਣੀ ਕੋਠੀ ਵਿੱਚ ਬੁਲਾ ਲਿਆ। ਉਹਨਾਂ ਨੇ ਮੈਨੂੰ ਲੰਗਰ ਖਵਾਇਆ, ਚਾਹ ਪਿਲਾਈ ਤੇ ਆਪਣੇ ਸਾਹਮਣੇ ਬਿਠਾ ਕੇ ਮੈਨੂੰ ਦਰਸ਼ਨ ਦਿੱਤੇ ਤੇ ਮੈਨੂੰ ਮਾਲਾਮਾਲ ਕਰ ਦਿੱਤਾ।" ਉਸਦੀ ਇਹੀ ਗੱਲਾਂ ਸੁਣ ਕੇ ਸਾਰੀਆਂ ਸੇਵਾਦਾਰਨੀਆਂ ਉੱਥੇ ਇਕੱਠੀਆਂ ਹੋ ਗਈਆਂ ਤੇ ਕਹਿਣ ਲੱਗੀਆਂ, "ਦੇਖੋ, ਇਸ ਮਾਂ ਜੀ ਨੂੰ ਬਾਬਾ ਜੀ ਨੇ ਆਪਣੀ ਨਿਗਾਹ ਵਾਲੀ ਐਨਕ ਦਿੱਤੀ ਹੈ, ਕਿਉਂਕਿ ਇਹਨਾਂ ਦੀ ਐਨਕ ਟੁੱਟ ਗਈ ਸੀ। ਬਾਬਾ ਜੀ ਆਪਣੀ ਸੰਗਤ ਤੇ ਸੇਵਾਦਾਰਾਂ ਲਈ ਕੁਝ ਵੀ ਕਰ ਸਕਦੇ ਹਨ। ਸਾਨੂੰ ਵੀ ਉਹਨਾਂ ਦਾ ਕਹਿਣਾ ਮੰਨਣਾ ਚਾਹੀਦਾ ਹੈ ਤੇ ਉਹਨਾਂ ਦੇ ਕਹੇ ਅਨੁਸਾਰ ਭਜਨ ਸਿਮਰਨ ਨੂੰ ਪੂਰਾ ਸਮਾਂ ਦੇਣਾ ਚਾਹੀਦਾ ਹੈ। ਰਾਧਾ ਸੁਆਮੀ।